ਕਹਿੰਦੇ ਪਾਤਸ਼ਾਹ ਕਹਿੰਦੇ ਗੁਰ ਕੈ ਚਰਨ ਹਿਰਦੈ ਲੈ ਧਾਰੋ। ਆਹ ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਧਾਰਨ ਕਰ ਲਾ, ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜ। ਹੁਣ ਇਹਦਾ ਵੀ ਇੱਕ ਭਾਵ ਹੈ। ਹੁਣ ਜੇ ਗੁਰੂ ਦੇ ਚਰਨਾਂ ਦਾ ਜ਼ਿਕਰ ਆ ਗਿਆ ਤੇ ਗੁਰੂ ਦੇ ਸਰੂਪ ਦਾ ਜ਼ਿਕਰ ਆ। ਹੁਣ ਜੇ ਆਪਾਂ ਦਸਾਂ ਗੁਰੂਆਂ ਦੀ ਸਰੂਪ ਦਾ ਜ਼ਿਕਰ ਕਰਾਂਗੇ ਤਾਂ ਸਰੂਪ ਉਹਨਾਂ ਦਾ ਦੇਖਣ ਮਾਤਰ ਅੰਤਰ ਹੈ। ਸਾਰੇ ਸਰੂਪ ਚਿਹਨ ਚੱਕਰ ਥੋੜਾ ਥੋੜਾ ਅੰਤਰ ਹੈ, ਪਰ ਜਿਹੜੇ ਗੁਰੂ ਦੇ ਚਰਨ ਹੈ ਉਹਨਾਂ ਨੂੰ ਸਮਰਪਿਤ ਹੋ ਜਾ, ਚਿਹਰੇ ਨਹੀਂ, ਚਰਨਾਂ ਨਾਲ ਜੁੜ। ਇਸ ਲਈ ਜਦੋਂ ਤੂੰ ਗੁਰੂ ਦੇ ਚਰਨਾਂ ਨੂੰ ਹਿਰਦੇ ਵਿੱਚ ਧਾਰਨ ਕਰ ਲੇਗਾ ਤੇ ਫੇਰ ਕਾਰਜ ਕਰ। ਚਰਨ ਗੁਰੂ ਦੇ, ਮੂਰਤੀ ਗੁਰੂ ਦੀ ਨਾਲ, ਸ਼ਬਦ ਦੇ ਨਾਲ ਮਨ ਨੂੰ ਮਨਾ ਕੇ ਤੇ ਇਹ ਚਰਨਾਂ ਨੂੰ ਧਾਰਨ ਕਰ ਲੈ। ਫਿਰ ਕਹਿੰਦੇ ਗੁਰ ਪਾਰ ਬ੍ਰਹਮ। ਆਹ ਜਿਹੜਾ ਗੁਰੂ ਹੈ ਉਹੀ ਪਰਮੇਸ਼ਰ ਹੈ। ਪਰਮੇਸ਼ਰ ਤੇ ਗੁਰੂ ਚ ਭੇਦ ਨਹੀਂ। ਕਹਿੰਦੇ ਉਹਨੂੰ ਸਦਾ ਲਈ ਨਮਸਕਾਰ ਕਰ, ਸਦਾ ਜਾਂਦੀ ਬਾਰ-ਬਾਰ ਨਮਸਕਾਰ ਕਰੀ ਚੱਲ, ਗੁਰੂ ਨੂੰ ਸਮਰਪਿਤ ਹੋ ਜਾ। ਇੱਥੇ ਮਹਾਰਾਜ ਨੇ ਗੁਰੂ ਪਾਤਸ਼ਾਹ ਨੂੰ ਸਮਰਪਿਤ ਹੋਣ ਦੀ ਵਿਧੀ, ਕਿਉਂਕਿ ਗੁਰੂ ਸ਼ਬਦ ਦੇ ਨਾਲ ਮਨ ਮੰਨਦਾ ਵਾ, ਮਨ ਨੂੰ ਸਮਝਾ ਸਕਦੇ ਆ, ਮਨ ਗੁਰੂ ਦੇ ਬਚਨ ਦਾ ਪਾਲਣਹਾਰਾ ਹੋ ਜਾਂਦਾ, ਗੁਰੂ ਦੀ ਆਗਿਆ 'ਚ ਚਲਿਆ ਜਾਂਦਾ ਤੇ ਉਹ ਸਾਡਾ ਜੀਵਨ ਦਾ ਰੂਪ ਬਦਲ ਜਾਂਦਾ, ਗੁਰਮੁਖ ਬਣ ਜਾਈਦਾ। ਇਹ ਸਾਰੀਆਂ ਬਖਸ਼ਿਸ਼ਾਂ ਨੇ ਗੁਰੂ ਦੀਆਂ। ਸੋ ਪਿਆਰਿਓ, ਬਾਰ-ਬਾਰ ਗੁਰੂ ਨੂੰ ਨਮਸਕਾਰ। ਡੰਡੌਤ ਬੰਦਨਾ ਅਨਕ ਬਾਰ, ਸਰਬ ਕਲਾ ਸਮਰੱਥ, ਡੋਲਣ ਤੇ ਰਾਖਿਓ ਪ੍ਰਭੂ ਨਾਨਕ ਦੇ ਕਰ ਹੱਥ। ਇਹ ਜਦੋਂ ਗੁਰੂ ਦਾ ਹੱਥ ਆ ਨਾ ਸਿਰ ਤੇ, ਫੇਰ ਬੰਦਾ ਡੋਲਦਾ ਨਹੀਂ। ਚਾਹੇ ਜੀਵ ਆ, ਆਪਾਂ ਡੋਲ ਜਾਂਦੇ ਆ, ਛੋਟੀਆਂ ਛੋਟੀਆਂ ਗੱਲਾਂ ਤੇ ਬੰਦਾ ਡੋਲ ਜਾਂਦਾ। ਗੁਰੂ ਜੀ ਕਿਰਪਾ ਕਰ। ਇਸ ਲਈ ਬਾਰ-ਬਾਰ ਗੁਰੂ ਨੂੰ ਨਮਸਕਾਰ ਕਰੋ, ਬਾਰ-ਬਾਰ ਆਪਣਾ ਜਿਹੜਾ ਅੰਦਰਲਾ ਸਿਰ ਹੈ ਨਾ, ਉਹ ਗੁਰੂ ਦੇ ਚਰਨਾਂ ਦੇ ਵਿੱਚ ਅਰਪਣ ਕਰ ਦਿਓ। ਅੰਦਰੋਂ ਝੁਕ ਜੋ, ਅੰਦਰੋਂ ਸਮਰਪਿਤ ਹੋ ਜੋ। ਆ ਉਤਲਾ ਸਿਰ ਤਾਂ ਅਲੱਗ ਆ, ਅੰਦਰੋਂ ਸਮਰਪਿਤ ਹੋ ਜੋ। ਜਦੋਂ ਅੰਦਰੋਂ ਸਮਰਪਿਤ ਹੋਵਾਂਗੇ ਫੇਰ ਮੈਂ ਮੇਰੀ ਮੁੱਕੂਗੀ।
ਜਦੋਂ ਆਪਾਂ ਅੰਦਰੋਂ ਸਮਰਪਿਤ ਹੋਵਾਂਗੇ, ਫਿਰ ਮੈਂ ਮੇਰੀ ਵਾਲੀ ਗੱਲ ਮੁੱਕੂਗੀ, ਚਾਹੇ ਨਹੀਂ। ਇਸ ਲਈ ਗੁਰੂ ਦੀ ਮੂਰਤੀ ਦਾ ਧਿਆਨ ਧਰਨ ਦੇ ਨਾਲ ਗੁਰੂ ਦਾ ਜਿਹੜਾ ਉਪਦੇਸ਼ ਦੁਆਰਾ ਆਪਣੀ ਆਤਮਾ ਨੂੰ ਗੁਰਾਂ ਦੀ ਬਾਣੀ ਦੇ ਨਾਲ ਜੋੜਨ ਦੀ ਵਿਧੀ ਪਾਤਸ਼ਾਹ ਸਮਝਾਉਂਦੇ ਆ। ਇਹ।